ਲਓ ਮਿੱਤਰ ਪਿਆਰੋ, ਫੇਰ ਹਾਜ਼ਰ ਆ ਮੋਟਰ ਵਲੌਗ ਦਾ ਅਗਲੀ ਵੀਡੀਓ ਲੈ ਕੇ। ਆਪਣੇ ਸਪਲਾਈ ਵਾਲੀ ਮੋਟਰ ਵਾਲੇ ਖੇਤ ਜਾ ਰਹੇ ਹਾਂ, ਪਿਉਲੀ ਰੋਡ ਤੋਂ ਪਈ ਜਾਂਦੀ ਜਿਹੜੀ ਬਰਫ ਵਾਲੇ ਸਟੋਰਾਂ ਦੇ ਨਾਲ ਦੀ। ਆਪਣੀ ਸਪਲਾਈ ਵਾਲੀ ਮੋਟਰ ਕੋਲੇ ਕਣਕ ਬੀਜੀ ਜਾਂਦੀ। ਚਾਚੇ ਹੋਰੀ ਜੰਡ ਵਾਲੇ ਖੇਤੋਂ ਆ ਗਏ ਸੀ ਤੇ ਆਪਾਂ ਦਾਣਾ ਮੰਡੀ 'ਚ ਸਿੱਧੇ ਪੁੜੀਆਂ ਲੈ ਕੇ ਆਏ ਆ, ਜਿਹੜੀਆਂ ਕਣਕ ਨੂੰ ਲਾਲ ਦਵਾਈ ਲਾਉਣ ਵਾਲੀਆਂ, ਦਵਾਈ ਲਾਉਣ ਵਾਲੀਆਂ ਖਤਮ ਹੋ ਗਈਆਂ ਸੀ ਉਹਨਾਂ ਕੋਲੇ। ਤੇ ਪੁੜੀਆਂ ਪਾਉਣ ਜਾ ਰਹੇ ਆ। ਦਾਣਾ ਮੰਡੀ 'ਚ ਖੋਕ ਆਪਾਂ ਵੇਚਦੇ ਆਏ। ਚਾਚੇ ਹੋਰਾਂ ਕੋਲ ਜਾ ਰਹੇ ਆ, ਸਪਲਾਈ ਵਾਲੀ ਮੋਟਰ ਵਾਲੇ ਖੇਤ ਬੀਜੀ ਜਾਂਦੇ ਕਣਕ।
ਲਓ ਮਿੱਤਰੋ ਪਿਆਰੋ, ਸਪਲਾਈ ਵਾਲੀ ਮੋਟਰ ਵਾਲੇ ਖੇਤ ਪਹੁੰਚ ਗਏ। ਇੱਥੇ ਬੀਜਣੀ ਆ ਕਣਕ ਆਪਣੀ ਤੇ ਵਾਹਣ ਤਿਆਰ ਆ। ਜੰਡ ਵਾਲੇ ਖੇਤੋਂ ਇੱਧਰ ਆ ਗਏ ਸੀਗੇ। ਜੰਡ ਖੇਤ ਵਾਲਾ ਵਲੌਗ ਪਿਛਲੇ ਵਲੌਗ 'ਚ ਆਪਾਂ ਦਿਖਾਤਾ ਸੀ ਜੰਡ ਵਾਲੇ ਖੇਤ ਵਾਲੀ ਬਿਜਾਈ। ਉਦੋਂ ਬਾਅਦ ਇੱਥੇ ਅਗਲੇ ਵਲੌਗ 'ਚ ਦਿਖਾ ਰਿਹਾ ਤੁਹਾਨੂੰ। ਉਹਦੀ ਬੀਜੀ ਸੀ ਕਣਕ ਇੱਥੇ ਵੀ।
ਹਾਂਜੀ ਸੱਜਣ ਪਿਆਰੋ, ਗੁੱਡ ਮਾਰਨਿੰਗ। ਜੰਡ ਵਾਲੇ ਖੇਤ ਪਹੁੰਚ ਚੁੱਕੇ ਆ ਰੋਟੀ ਲੈ ਕੇ। ਹਵਾ ਵੀ ਚੱਲੀ ਜਾਂਦੀ ਹੈ, ਬੱਦਲਬਾਈ ਆ, ਠੰਡਾ ਮੌਸਮ ਬਣਿਆ ਠੰਡ ਵਾਲਾ, ਨਲੀਆਂ ਲਾਤੀਆਂ। ਤੇ ਅੱਜ ਪਾ ਰਹੇ ਆ ਵੱਟਾਂ, ਉਧਰਲੇ ਪਰਲੇ ਪੱਖੇ 'ਚ ਪਾਤੀਆਂ ਵੱਟਾਂ ਤੇ ਇੱਧਰ ਫੈਂਗਾ ਪਾਉਣਗੇ ਰੋਟੀ ਖਾ ਕੇ। ਪਹਿਲਾਂ ਆ ਗਏ ਸੀ 8 ਕੁ ਵਜੇ ਬ੍ਰਦਰ ਤੇ ਚਾਚਾ, ਤੇ ਆਪਾਂ ਆਏ ਆ ਰੋਟੀ ਲੈ ਕੇ। ਇੱਧਰ ਪੈ ਗਈਆਂ ਵੱਟਾਂ, ਪਰਲੇ ਪੱਖੇ ਸੀ ਕਿੱਲੇ ਦਾ, ਇੱਧਰ ਰਹਿ ਗਈਆਂ ਤੇ ਰੋਟੀ ਖਾ ਕੇ ਪਾਉਣਗੇ ਆਉਂਦੇ। ਇੱਧਰ ਵੱਟਾਂ ਪਾਉਣ ਆਏ ਸੀ ਅੱਜ ਜੰਡ ਵਾਲੇ ਖੇਤ। ਤੇ ਟਿੱਬੀ ਤੇ ਵੀ ਵੱਟਾਂ ਪਾਤੀਆਂ, ਮੈਨੂੰ ਲੱਗਦਾ ਜਾਂਦੇ ਪਾ ਗਏ ਸੀਗੇ। ਤੇ ਮੋਢੇ ਵਗੈਰਾ ਬੰਨ੍ਹਣੇ ਆ ਤੇ ਕਰਾਹੀ ਵੀ ਲਾਉਣੀ ਪਊਗੀ। ਕਰਾਹੀ ਕਰੂਹੀ ਲਾ ਕੇ ਤੇ ਵੱਟਾਂ ਬੰਨ੍ਹ ਕੇ ਜਾਵਾਂਗੇ ਫਿਰ। ਲਓ ਮਿੱਤਰ ਪਿਆਰੋ, ਇੱਧਰ ਪਾ ਦੇ ਕਿਆਰੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕਿਆਰੇ ਪਾਤੇ। ਤੇ ਇੱਧਰ ਦੇਖੋ ਕਿੰਨੇ ਪੈਂਦੇ ਆ। ਲਓ ਮਿੱਤਰ ਪਿਆਰਿਓ, ਕਰਮਾ ਮਾਰਾਂਗੇ ਹੁਣ ਆਪਾਂ। ਚਾਚਾ ਟੋਕਾ ਪਾਈ ਜਾਂਦਾ, ਮੋਢੇ ਬੰਨ੍ਹੀ ਜਾਂਦਾ। ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਰਮਾ ਮਾਰ ਕੇ ਖੜੂਗਾ ਅੱਗੇ ਤੇ ਆਪਾਂ ਖੜਦੇ ਹਾਂ ਅੱਗੇ ਜਾ ਕੇ। ਕਿੱਦਾਂ ਲੱਗੀ ਵੱਟ, ਦੱਸਿਓ ਜ਼ਰੂਰ ਕਮੈਂਟਾਂ 'ਚ। ਲਓ ਮਿੱਤਰ ਪਿਆਰੋ, ਵੱਟਾਂ ਤਾਂ ਬੰਨ੍ਹਿਆ ਗਈਆਂ, ਪੈ ਗਈਆਂ ਸਾਰੀਆਂ। ਤੇ ਹੁਣ ਆਪਾਂ ਮੂੰਹੇ ਬੰਨ੍ਹਦੇ ਆ। ਲਓ ਜੀ ਮਿੱਤਰ ਪਿਆਰੋ, ਟੋਕਾ ਪਾਉਂਦੇ ਆਪਾਂ।
ਲਓ ਮਿੱਤਰ ਪਿਆਰੋ, ਇੱਧਰਲੇ ਪੱਖੇ ਵੀ ਕਰਤਾ ਕੰਮ ਨੱਕੀ ਤੇ ਹੋ ਗਿਆ ਆਪਣਾ ਜੰਡ ਵਾਲਾ ਕੰਮ ਨੱਕੀ। ਵੱਟਾਂ ਪਾਈਆਂ ਤੇ ਮੋਢੇ ਵੀ ਬੰਨ੍ਹੇ ਗਏ ਤੇ ਵਿਚਾਲੇ ਟੋਕਾਂ ਵੀ ਪੈ ਗਈਆਂ ਤੇ ਬੀਜ ਬੂਜ ਕੇ ਇਹਦੇ ਸਾਰਾ ਕੰਮ ਨਿਬੇੜਤਾ। ਤੇ ਹੁਣ ਘਰ ਵਾਲੇ ਰਹਿ ਗਿਆ ਅੱਜ, ਕੱਲ੍ਹ ਵਾਹਤਾ ਸੀ, ਤੂਰ ਪਾਤੀ ਸੀ ਤੇ ਹਲ ਮਾਰਨ ਵਾਲਾ ਰਹਿ ਗਿਆ। ਇੱਕ ਵਾਰੀ ਸੁਹਾਗਾ ਮਾਰ ਕੇ ਬੀਜਣਾ ਕੁਛ। ਵਾਹਣ ਸੋਲਰ ਮੋਟਰ ਵਾਲਾ ਤੇ ਸਪਲਾਈ ਵਾਲੀ ਮੋਟਰ ਵਾਲੇ ਵਾਹਣ ਤੇ ਘਰ ਵਾਲਾ ਵਾਹਣ ਵੀ ਵਾਹੁਣਾ।
ਲਓ ਜੀ ਮਿੱਤਰ ਪਿਆਰੋ, ਬੀਜ ਲਾ ਕੇ ਰੱਖ ਰਹੇ, ਸ਼ਾਮ ਨੂੰ ਹੋ ਗਈ ਸੀਗੀ ਘਰੇ ਤੇ ਤੜਕੇ ਇੱਕ ਬੀਜਣੀ ਸੀ ਕਣਕ 327, ਤਾਂ ਆਪਾਂ ਸੋਲਰ ਮੋਟਰ ਵਾਲੇ ਖੇਤ ਬੀਜਾਂਗੇ ਤਾਂ ਇੱਧਰ ਲੈਣੋਂ ਪਾਰ ਤੇ ਘਰ ਵਾਲੇ ਪੱਖੇ 'ਚ ਤੇ ਮਿਕਸਚਰ ਕਣਕ ਬੀਜਾਂਗੇ ਮੱਲਣ ਵਾਲੇ ਖੇਤ। ਤੇ ਲਾ ਕੇ ਰੱਖ ਰਹੇ ਸੀ, ਮੱਲਣ ਵਾਲੇ ਖੇਤ ਬੀਜਣੀ ਜਿਹੜੀ ਕਣਕ ਮਿਕਸ ਕਰਕੇ 187 ਤੇ 222 ਮਿਕਸ ਕਰਕੇ ਬੀਜਣੀ ਕਣਕ ਆਪਾਂ ਮਿਕਸਚਰ ਮੱਲਣ ਵਾਲੇ ਖੇਤ। ਪਹਿਲਾਂ ਮਿਕਸ ਕਣਕ ਬੀਜੀ ਸੀਗੀ, ਪਹਿਲਾਂ ਕਿਹੜੀ ਉੱਗ ਰਹੀ ਆਪਣੇ ਮੱਲਣ ਵਾਲੇ ਖੇਤ 127 ਸੀ ਤੇ 222 ਮਿਕਸ ਹੀ ਬੀਜੀ ਸੀ ਉੱਥੇ ਵੀ। ਤੇ ਦਵਾਈ ਵਗੈਰਾ ਲਾ ਲਾ ਕੇ ਤੇ DAP ਲਾ ਕੇ ਮਿਕਸ ਕਰਕੇ ਤੇ ਗੱਟੇ ਭਰ ਕੇ ਰੱਖਤੇ, ਗੱਡੀ ਦੇ ਵਿੱਚ ਲੱਦ ਕੇ ਰੱਖਤੇ ਆ। ਤੇ ਬਸ ਕੱਲ੍ਹ ਨੂੰ ਸੁਬਾਹ ਗੱਡੀ ਲੈ ਕੇ ਆਉਣੀ ਹੈ, ਬਸ ਗੱਟੇ ਭਰਨ ਵਾਲੀ ਤੇ ਰਲਾਉਣ ਵਾਲੀ ਟੈਨਸ਼ਨ ਮੁੱਕ ਗਈ, ਨਹੀਂ ਤਾਂ ਮੌਕੇ ਤੇ ਰਲਾ ਰਲਾ ਕੇ ਰੱਖਣੇ ਪੈਂਦੇ ਸੀਗੇ ਜਿੰਨੇ ਕੁ ਪਾਉਣੀ ਸੀਗੀ। ਤੇ ਇਕੱਠੇ ਸ਼ਾਮ ਨੂੰ ਰਲਾ ਕੇ ਰੱਖਤੀ DAP ਤੇ ਕਣਕ ਦੇ ਵਿੱਚ ਤੇ ਦਵਾਈ ਲਾ ਕੇ ਗੱਟੇ ਭਰ ਕੇ ਰੱਖਤੇ ਸੀ ਸਾਰੇ ਦੁਬਾਰਾ। ਤੇ ਬਸ ਹੁਣ ਤਾਂ ਲਾਏ ਹੋਏ ਗੱਟੇ ਬਸ ਸਿੱਟਣੇ ਸੀ ਖੁਰਨੀ 'ਚ, ਆਪਣੇ ਪਾਉਣੇ ਸੀਗੇ ਕਣਕ ਵਾਲੀ 'ਚ, ਬੀਜਣ ਵਾਲੀ ਮਸ਼ੀਨ 'ਚ ਚੱਕ ਚੱਕ ਕੇ।
ਹਾਂਜੀ, ਕੀ ਹਾਲ ਆ ਸੱਜਣ ਪਿਆਰੋ? ਗੁੱਡ ਮਾਰਨਿੰਗ ਸਾਰਿਆਂ ਨੂੰ। ਧੁੰਦ ਬਹੁਤ ਅੱਜ ਵੀ। ਤੇ ਮੱਲਣ ਵਾਲੇ ਖੇਤ ਬੀਜ ਰਹੇ ਸੀ ਕਣਕ, ਕਣਕ ਬੀਜਣਾ ਮਿਕਸਚਰ 127 ਤੇ 222। ਤੇ ਰੋਟੀ ਲੈ ਕੇ ਆਏ ਸੀ ਖੇਤ ਆ। ਉਹ ਗੁਆਰੀ ਵਾਲਾ ਵਾਹਣ ਪਹਿਲਾਂ ਬੀਜਤੇ ਸੀ, ਉੱਗ ਰਹੀ ਕਣਕ, ਹਰੀ ਧਾਤ ਮਾਰ ਰਹੀ ਹੋਊਗੀ, ਉੱਥੇ ਤੱਕ ਰਹਿੰਦਾ। ਪਹਿਲਾਂ ਅਗੇਤਾ ਝੋਨਾ ਲਾਇਆ ਸੀ ਜਿਹੜਾ, ਤੇ ਉਹ ਵਾਹਣ ਹੌਲੀ ਹੌਲੀ ਮੱਚਿਆ, ਇਹ ਬਾਅਦ ਵਿੱਚ ਬੀਜ ਰਹੇ ਆ। ਤੇ ਪਿਛਲਾ ਆਪਾਂ ਸੋਲਰ ਮੋਟਰ ਵਾਲਾ ਵੀ ਪਿਛਲਾ ਮੱਲਣ ਵਾਲੇ ਉਹ ਵੀ ਬੀਜਤਾ ਤੇ ਆ ਰਹਿ ਗਿਆ ਇੰਨਾ ਕੁ 2 ਕਿੱਲੇ।
ਲਓ ਜੀ, ਆਪਣੇ ਬੇਲੀ ਤਾਏ ਦਾ ਬੇਟਾ ਤੇ ਚਾਚਾ ਜੀ ਤੇ ਤਾਏ ਦੇ ਬੇਟੇ ਦਾ ਬੇਟਾ, ਆਪਣੇ ਭਤੀਜਾ ਜਤੇਸ਼ ਹੋਰੀਂ ਰੋਟੀ ਖਾਣ ਲੱਗ ਗਏ। ਕਣਕ ਬੀਜਦੇ ਸੀ ਮੱਲਣ ਵਾਲੇ ਖੇਤ, ਆਪਾਂ ਰੋਟੀ ਲੈ ਕੇ ਆਏ ਸੀ ਤੇ ਗੱਡੀ 'ਚ ਗੱਟੇ ਰੱਖੇ ਸੀ, ਉੱਥੇ ਖਾਣ ਲੱਗ ਗਏ। ਟਰੈਕਟਰ ਸਾਹਮਣੇ ਖੜ੍ਹਾ, ਉੱਧਰ ਲਾ ਰਹੇ ਸੀ ਊੜੇ ਤੇ ਬਗਲੇ ਭਗਤ ਹੋਰੀਂ ਉੱਡੇ ਫਿਰਦੇ ਆ, ਆਪਦਾ ਦਾਣਾ ਪਾਣੀ ਚੁਗਦੇ ਵਾਹਣ ਦੇ ਵਿੱਚ ਪਿੱਛੇ ਪਿੱਛੇ। ਤੇ ਧੁੰਦ ਵੀ ਸੀਗੀ ਅੱਧੇ ਅੱਜ ਉਹਦੇ, ਠੰਡਾ ਮੌਸਮ ਸੀਗਾ ਪੂਰਾ, ਠੰਡ ਲੱਗ ਰਹੀ ਸੀ, ਥੋੜ੍ਹੀ ਥੋੜ੍ਹੀ ਹਵਾ ਵੀ ਚੱਲਦੀ ਸੀ। ਤੇ ਬੀਜ ਰਹੇ ਕਣਕ ਆਪਣੇ ਨਾਲ ਬੇਲੀ ਤੇ ਆਪਾਂ ਰੋਟੀ ਲੈ ਕੇ ਆਏ ਸੀ। ਤੇ ਉਦੋਂ ਬਾਅਦ ਉੱਧਰ ਆ ਜਾਣਗੇ ਸੋਲਰ ਮੋਟਰ ਵਾਲੇ ਖੇਤ, ਉੱਥੇ ਚਾਹ ਲੈ ਕੇ ਜਾਵਾਂਗੇ ਉਹਨਾਂ ਦੀ। ਤੇ ਆਹ ਬੀਜਣ ਵਾਲਾ ਥੋੜ੍ਹਾ ਜਿਹਾ ਪੱਖਾ ਰਹਿ ਗਿਆ।
ਅੱਧੇ ਘੰਟੇ ਕੁ ਦਾ ਕੰਮ ਰਹਿ ਗਿਆ। ਉਦੋਂ ਬਾਅਦ 11 ਕੁ ਵਜੇ ਚਾਹ ਲੈ ਕੇ ਆਵਾਂਗੇ ਸੋਲਰ ਮੋਟਰ ਵਾਲੇ ਖੇਤ।
ਲਓ ਵੀ ਸੱਜਣੋ, ਸੋਲਰ ਮੋਟਰ ਵਾਲੇ ਖੇਤ ਪਹੁੰਚ ਗਏ ਜਿਹੜੀ ਆਪਾਂ ਲੈਣੋਂ ਪਾਰ। ਟੋਮੀ ਵੀ ਆ ਰਿਹਾ ਪਿੱਛੇ ਪਿੱਛੇ। ਇੱਧਰ ਬੀਜ ਰਹੇ ਆ ਕਣਕ, ਮੱਲੜ ਤੇ ਬੀਜਤੀ ਆ। ਚਾਹ ਲੈ ਕੇ ਪਹੁੰਚੇ ਸੀ।
ਲਓ ਵੀ ਪਿਆਰੇ ਮਿੱਤਰ ਪਿਆਰੋ, ਤਾਏ ਦੇ ਬੇਟੇ, ਛੋਟਾ ਬੇਟੇ ਦਾ ਬੇਟਾ ਅਵਿੰਦਰ ਚਲਾਈ ਜਾਂਦਾ ਟਰੈਕਟਰ, ਗਾਂਹ ਲਈ ਜਾਂਦਾ ਗੱਡੀ। ਤੇ ਚਾਚਾ ਕਹਿੰਦਾ ਅੱਗੇ ਲੈ ਜਾ, ਬੀਜ ਤੇ ਆ ਰਹੇ ਸੀ ਕਣਕ ਪਿੱਛੇ। ਤੇ ਆਪਾਂ ਚਾਹ ਲੈ ਕੇ ਪਹੁੰਚ ਗਏ ਤੇ ਟੋਮੀ ਵੀ ਆਇਆ ਨਾਲ ਆਪਣੇ, ਤੇ ਲੈ ਕੇ ਚੱਲਦੇ ਚਾਹ।
ਚਾਹ ਲੈ ਕੇ ਪਹੁੰਚ ਗਿਆ ਖੇਤ।
ਇੱਧਰ ਭਾਈ ਵਕੀਲੇ ਕਰਨੇ ਚਲਾ ਹੱਟੀ ਆਪਣੇ ਮੋਟਰ 'ਚ ਤੇ ਟਰੈਕਟਰ 'ਚ ਪਾਣੀ ਲਾਈ ਜਾਂਦੇ ਕਣਕ ਨੂੰ। ਪਾਈਪ ਵਗੈਰਾ ਵੀ ਚੱਲਦੀ ਤੇ ਮਾੜੂ ਕਸੀ ਵੀ ਪਾਣੀ ਹੈ ਨੀ ਗਾ, ਬੰਦੀ ਚੱਲੀ ਜਾਂਦੀ ਆ।
ਇੱਥੇ ਬੀਜ ਰਹੇ ਆਪਾਂ 327 ਮਿਕਸ ਕਰਕੇ ਰੱਖੇ ਪਏ ਗੱਟੇ। ਕਿਆ ਪਾ ਮਹਿੰਦਰ, 327 ਕਣਕ ਬੀਜ ਰਹੇ ਆ?
ਨੂਰ ਤੋਂ ਲੈ ਕੇ ਮੈਂ ਤਾਂ ਆਪੇ ਬੰਦ ਕਰ ਲੈਣਾ।
ਹਾਂਜੀ।
ਨੂਰ ਤਾਂ ਨਾ ਉੱਥੇ ਗਈ ਗੁਰਦੁਆਰੇ,
ਕਿਉਂ? ਫਿਰ ਆ ਵੀ ਆਏ।
ਗੁਰਦੁਆਰੇ ਗਈ। ਟਮੀ
ਟਮੀ ਟਮੀ।
ਪੂਰੀ ਰੇਸ ਭੱਜਾ ਜਾਣੀ ਆ ਨਾ ਉੱਥੋਂ, ਡਿੱਗ ਪਏਗਾ।
ਹਾਂ, ਮੈਂ ਤਾਂ ਸਾਂਭ ਲੈਣਾ, ਮੈਂ ਤਾਂ ਵੱਡਾ।
ਅਰੇ ਮੈਂ ਵੀ ਵੱਡਾ ਹੀ ਹੋ ਗਿਆ ਨਾ।
ਹੂੰ, ਥੱਲੇ ਚੌਕ ਜੀ ਨੀ ਹੁੰਦੀ ਚੰਗੀ ਤਰ੍ਹਾਂ ਖਿੱਚ ਜਾ ਕਰ
ਕਿਉਂ ਮੈਂ?
ਹਾਂ,
ਅੜ ਜਾਂਦੀ ਹੁੰਦੀ ਆ,
ਅੱਛਾ,
ਉਹ ਇੱਕ ਨਾ ਥੋੜੇ ਉੱਤੇ ਨੱਟ ਜਾਗਾ ਉਹ, ਇੱਕ ਤਾਂ ਉੱਥੋਂ ਜਿੰਨਾ ਚਿਰ ਉੱਥੇ ਜਾਂਦੀ ਨਹੀਂ ਉਹਨਾਂ ਚਿਰ ਉਹ ਬੰਦ ਨਹੀਂ ਹੁੰਦਾ।
ਤਾਂ ਨੀ ਬੰਦ ਹੁੰਦੀ। ਹੂੰ,
ਮੈਂ ਤਾਂ ਪੂਰੀ ਫਿਰ ਮੈਂ ਤੋੜ ਹੀ ਦੇਣਾ ਉਹਨੂੰ।
ਤੋੜਦਾ ਨੀ।
ਲਓ ਵੀ ਆਪਣੇ ਬੇਲੀ ਬੀਜ ਰਿਹਾ ਕਣਕ, ਬਸ ਖੜਨਗੇ ਹੁਣ ਚਾਹ ਪੀਣ ਦੇ ਲਈ ਕਹਿ ਤਾ ਉਹਨਾਂ ਨੂੰ ਆਜੋ, ਤੇ ਰੁਕਣਗੇ ਮਸ਼ੀਨ ਰੋਕਣਗੇ। ਤੇ ਬੀਜ ਰਿਹਾ ਕਣਕ। ਉਧਰ ਵਿੰਦਰ ਵੀ ਲੈ ਕੇ ਜਾ ਰਿਹਾ ਕਣਕ ਬੀਜਣ ਲਈ, ਤੇ ਪਿੱਛੇ ਵੀ ਬੈਠਾ ਆਪਣਾ ਭਤੀਜਾ ਬੇਲੀ ਮੋਟੂ ਕਣਕ ਵਜਾਉਣ ਜਾਂਦਾ ਨਾਲ ਵਰਿੰਦਰ ਦੇ ਬੇਟਾ ਵਰਿੰਦਰ ਦਾ। ਛੁੱਟੀ ਸੀਗੀ ਸੰਡੇ ਦਿਨ ਹੋਣ ਕਰਕੇ।
ਗੱਠਾ ਕੌਣ ਲਾ ਕੰਡੇ ਤੋਂ ਵੀ ਕੱਪ ਲਿਆਓ ਪੈਣੀ, ਇੱਕ ਕੱਪ ਗੱਡੀ ਤੇ ਨੀ।
ਤੇ ਇੱਧਰ ਵੇਖ ਇੱਧਰ ਪੰਗਾ ਲਾਈ ਜਾਂਦਾ ਟੋਮੀ।
ਤੂੰ ਅਮਰਜੀਤ ਮਗਰ ਤੋਰ ਦੀ ਨਿਗਾਹ ਰੱਖੀ, ਮੈਂ ਗੱਡੀ 'ਚ ਰੱਖ ਦੂੰਗਾ।
ਮੇਰਾ
ਬਾਈ ਅੱਜ ਲੋਡ ਅੱਧਾ ਹੋਣਾ ਸੀ।
ਖੁੱਲਾ ਬਾਈ।
ਨਹੀਂ ਤੇ ਗੱਡੀ ਬੈਕ ਕਰਕੇ ਤਾਂ ਲਾਈ ਐ, ਪੂਛ ਤੇ ਲਾਈ ਨਹੀਂ ਉਹਨੇ। ਉਹ ਤਾਂ ਆਦਰ ਚੱਲਣਾ ਉਧਰ ਦੀ ਨਾ ਉਧਰ ਦੀ।
ਆਇਆ ਠਰ ਗਈ ਪੀ ਲਾ, ਠਰ ਗਈ ਪੀ ਲਾ, ਫਿਰ ਬਾਈ ਠਰ ਗਈ। ਓਏ
ਤਾਂ ਹੀ ਤਾਂ ਓਏ
ਲੈ ਜੀ ਚਾਹ।
ਤੂੰ ਇੰਨਾ ਟਾਈਮ ਨਹੀਂ ਸਾਡਾ ਮੰਦੇ ਕੰਡੇ ਤੇ ਬੈਠਾ।
ਇੱਧਰ ਇੱਧਰ ਕੰਮ ਪਿੱਛੇ।
ਲਓ ਮਿੱਤਰ ਪਿਆਰੇ, ਆਪਾਂ ਵਜਾਉਣ ਲੱਗ ਗਏ ਸੀ ਥੋੜ੍ਹਾ ਜਿਹਾ ਵਾਹਣ। ਕੁਛ ਚਾਚਾ ਅੱਗੇ ਲੈ ਗਿਆ ਸੀ ਗੱਡੀ ਟਰੈਕਟਰ ਤੇ ਗੱਟੇ ਕੁਛ ਥੁੜਦੇ ਸੀਗੇ, ਰਲਾ ਕੇ ਰੱਖ ਰਿਹਾ ਸੀਗਾ ਤੇ ਘਰ ਵਾਲੇ ਵਾਹਣ ਵਾਲੇ ਗੱਟੇ ਰਲਾ ਕੇ ਰੱਖ ਰਿਹਾ ਸੀ ਗੱਡੀ ਦੇ ਵਿੱਚ। ਘਰ ਵਾਲੇ ਵਾਹਣ 'ਚ ਤਾਏ ਦੇ ਘਰ ਦੇ ਬੈਕ ਸਾਈਡ ਵੀ ਬੀਜਣੀ ਕਣਕ, ਉੱਥੇ ਵੀ ਬੀਜਾਂਗੇ 327। ਤੇ ਉਹ ਗੱਟੇ ਘਟਦੇ ਸੀਗੇ, ਰੇਹ ਲਾ ਕੇ ਰੱਖ ਰਿਹਾ ਸੀਗਾ। ਤੇ ਇੱਧਰ ਭਾਵਿੰਦਰ ਵੀਰ ਨਾਲ ਤੁਰਿਆ ਆਉਂਦਾ, ਚਾਅ ਹੁੰਦਾ ਬੱਚਿਆਂ ਨੂੰ ਕਣਕ ਵਜਾਉਣ ਦਾ, ਆਪਾਂ ਨੂੰ ਛੋਟੇ ਹੁੰਦਿਆਂ ਨੂੰ ਚਾਅ ਹੁੰਦਾ ਸੀ ਕਣਕ ਵਜਾਉਣ।
ਲਓ ਵੀ ਸੱਜਣੋ ਪਿਆਰੋ, ਚੁੰਡਾਂ ਘੁੱਟਤੀਆਂ ਸੋਲਰ ਮੋਟਰ ਦੇ ਥੱਲੇ ਤੇ ਉਧਰਲੀ ਵੀ ਘੁੱਟਤੀ ਤੇ ਉਹ ਵੀ ਨੇੜੇ ਪਹੁੰਚ ਗਏ, ਬਸ ਲਾਸਟ ਹੁਣ ਲਾਈ ਜਾਂਦੇ ਆ। ਤੇ ਉਧਰ ਆਹ ਪੱਖਾ ਰਹਿ ਗਿਆ ਬਸ ਸੋਲਰ ਮੋਟਰ ਵਾਲਾ ਤੇ ਆਹ ਗੇੜਾ। ਤੇ ਆਪਾਂ ਲੈ ਕੇ ਰੋਟੀ, ਚੁੰਡਾਂ ਘੁੱਟੀਆਂ ਸੀ, ਘੁੱਟਤੀਆਂ ਸਾਰੀਆਂ ਚੁੰਡਾਂ, ਇੱਥੇ ਜ਼ਿਆਦਾ ਰਹੀ ਸੀ। ਤੇ ਉਹ ਸੋਲਰ ਮੋਟਰ ਵਾਲੀ ਪਲੇਟ ਥੱਲੇ, ਦੋਨੇ ਪਲੇਟਾਂ ਥੱਲੇ ਕਣਕ ਦਾ ਛਿੱਟਾ ਦੇ ਕੇ ਘੁੱਟਤਾ ਥਾਂ ਤੇ ਉਹਨਾਂ ਨੇ ਨਿਬੇੜਤਾ ਕੰਮ, ਚੜ੍ਹ ਗਏ ਪਹੀ ਤੇ। ਬਸ ਆਹ ਰਹਿ ਗਏ ਟੇਢੇ ਓੜੇ ਲਾਉਣ ਵਾਲੇ ਹੁੰਦੇ ਲਾਰ ਲਾਉਂਦੇ ਤੇ ਉਧਰੋਂ ਅੱਗੇ ਹੋਰ ਇਹ ਪਾਸੋਂ ਵੀ ਰਹਿੰਦੇ ਟੇਢੇ ਓੜੇ। ਤੇ ਇੱਥੇ ਲਾਤੀ ਗੱਡੀ, ਭੁੱਖ ਲੱਗੀ ਹੈ, ਭੁੱਖ।
ਲਓ ਜੀ, ਘਰ ਵਾਲੇ ਵਾਹਣ 'ਚ ਪਹੁੰਚ ਗਏ ਤਾਂ ਇੱਕ ਜੀ ਕੇ ਘਰ ਦੇ ਬੈਕ ਸਾਈਡ ਆਹ ਪੱਖਾ ਰਹਿ ਗਿਆ ਇਕੱਲਾ ਬੀਜਣ ਵਾਲਾ, ਬਾਕੀ ਸਾਰੇ ਬੀਜ ਤੇ। ਤੇ ਕੁਛ ਸੁੱਕੀ ਕਣਕ ਰਹਿੰਦੀ ਥੋੜ੍ਹੀ ਜਿਹੀ ਬੀਜਣ ਵਾਲੀ, ਉਹ ਵੀ ਬੀਜਣਗੇ ਕੱਲ੍ਹ ਨੂੰ। ਕੱਲ੍ਹ ਵਾਲੇ ਖੇਤ ਤਿਆਰ ਹੈਗਾ ਪੱਖਾ, 327 ਬੀਜ ਰਹੇ ਇੱਥੇ ਵੀ ਸੋਲਰ ਮੋਟਰ ਵਾਲੀ ਸੇਮ। ਤੇ ਆਪਾਂ ਵੱਢਦੇ ਪੱਠੇ। ਤੇ ਇੱਧਰ ਆਪਾਂ ਬੀਜ ਲਾ ਕੇ ਰੱਖਤਾ ਸੀ, ਕੁਛ ਥੋੜ੍ਹਾ ਜਿਹਾ ਤਾਂ ਰਹਿੰਦਾ ਸੀ। ਤੇ ਤੇਲ ਲੈ ਕੇ ਟਰੈਕਟਰ ਲਈ ਇੱਥੇ ਰੱਖਤਾ ਸੀ, ਲਿਆ ਕੇ ਤੇਲ ਟਰੈਕਟਰ 'ਚ ਪਾਉਣਾ ਸੀ। ਤੇ ਆਹ ਪੱਖਾ ਰਹਿ ਗਿਆ ਇਕੱਲਾ ਆਪਣਾ ਬੀਜਣ ਵਾਲਾ। ਤੇ ਆਪਾਂ ਵੱਢਦੇ ਪੱਠੇ ਤੇ ਸੂਰਜ ਵੀ ਨਿੰਮੇ ਨਿੰਮਾ ਝਾਕ ਰਿਹਾ ਸੀ।
ਲਓ ਵੀ ਸੱਜਣੋ, 327 ਕਣਕ ਬੀਜੀ ਨੇ ਇੱਥੇ ਵੀ ਘਰ ਵਾਲੇ ਵਾਹਣ 'ਚ ਵੀ ਰਾਏ ਕੇ ਤਾਏ ਕੇ ਪਿਛਲੇ ਤੇ ਸੋਲਰ ਮੋਟਰ ਵਾਲੇ ਵਾਹਣ 'ਚ ਵੀ 303 ਬੀਜੀ ਆ। ਗੱਟਾ ਭਰ ਕੇ ਰੱਖਦੇ ਆਪਾਂ। ਲਓ ਜੀ, ਮੱਲ੍ਹੜ ਵਾਲੇ ਖੇਤ ਕਣਕ ਬੀਜਤੀ ਸੁੱਕੀ, ਪੱਠੇ ਵਾਲਾ ਥਾਂ ਸੀ ਜਿਹੜਾ ਆਪਣਾ ਕਿਆਰੇ। ਇਹ ਤੇ ਪਾਣੀ ਨਹੀਂ ਲੱਗਿਆ ਕਿਉਂਕਿ ਮਾਣੋ ਕੱਸੀ 'ਚ ਪਾਣੀ ਨਹੀਂ ਹੈ, ਪਾਣੀ ਦੀ ਬੰਦੀ ਚੱਲੀ ਜਾਂਦੀ ਆ ਬਠਿੰਡਾ ਨਹਿਰ 'ਚ। ਤੇ ਪਹਿਲਾਂ ਬੀਜੀ ਕਣਕ ਜਿਹੜੀ ਸੀਗੀ ਆਪਣੀ ਗੁਆਰੀ ਵਾਲਾ ਥਾਂ, ਇਹ ਉੱਗ ਰਹੀ, ਉਹ ਪਰਲੀ ਵੀ ਉੱਗ ਰਹੀ। ਹਰੀ ਘਾਹ ਮਾਰਦੀ ਮਣ ਤੋਂ ਪਰਲੇ ਪਾਸੇ ਤੇ ਇੱਧਰਲਾ ਟਾਵਰ ਕਿਵੇਂ ਆ, ਉੱਗਰਿਆ ਆ। ਤੇ ਪਾਣੀ ਲਾਵਾਂਗੇ ਬਾਅਦ ਚ ਜਦੋਂ ਆ ਗਿਆ, ਜਾਂ ਮੋਟਰ ਨਾਲ ਲਾਉਣਾ ਪਊ। ਸੁੱਕੀ ਬੀਜਤੀ ਆ ਇਹ ਪੱਠਿਆਂ ਵਾਲਾ ਥਾਂ ਕਣਕ।
ਲਓ ਜੀ, ਇੱਧਰ ਵੀ ਨਿਬੜ ਕੇ ਕੰਮ, ਸੁੱਕੀ ਬੀਜ ਕੇ ਕਣਕ ਵੱਟਾਂ ਪਾ ਤੀਆਂ ਤੇ ਨਿਬੜ ਗਿਆ ਸਾਰੇ ਕੰਮ। ਇਹ ਕਦੋਂ ਪਾਣੀ ਆਇਆ ਲਾ ਦਾਂਗੇ, ਮਾੜੋ ਕੁਛ ਸੁਕਾਉਣੀ ਮੁਸ਼ਕਲ ਹੀ ਆ ਤੇ ਮੋਟਰ ਛੱਡ ਕੇ ਲਾਉਣਾ ਪੈਣਾ। ਤੇ ਨਿਬੇੜ ਦਾ ਕੰਮ ਤਾਂ ਚਾਚੇ ਨੇ ਰੱਖ ਲਈ ਕੜਾਹੀ ਵਗੈਰਾ ਉੱਪਰ, ਮੋਢੇ ਬੰਨ੍ਹਤੇ ਸੀਗੇ ਹੱਥਾਂ ਵਾਲੀ ਨਾਲ ਤੇ ਆਪਾਂ ਮੋਟਰਸਾਈਕਲ ਲੈ ਕੇ ਆ ਰਹੇ ਹਾਂ। ਨਿਬੇੜ ਦਾ ਕੰਮ ਆ ਵੀ ਕਣਕ ਉੱਗ ਰਹੀ ਸਾਰੀ। ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਿਰਪਾ।